ਹੈਲੋ ਜੀ, ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। Khalsa Boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਭੈਣੇ। ਤੁਸੀਂ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਮੈਂ ਤੁਹਾਡੇ ਲਈ ਲੈ ਕੇ ਆ ਗਈ ਹਾਂ। ਬਹੁਤ ਸੋਹਣੇ ਸੂਟ ਨੇ, ਬਰੀਕ ਪ੍ਰਿੰਟ ਦੇ ਨੇ। ਸੱਤ ਅੱਠ ਸੂਟ ਤੁਹਾਨੂੰ ਮੈਂ ਬਰੀਕ ਪ੍ਰਿੰਟ 'ਚ ਦਿਖਾਉਂਦੀ ਹਾਂ। ਤਿੰਨ ਵੈਰਾਈਟੀਆਂ ਦੇ ਸੂਟ ਨੇ ਮੇਰੇ ਕੋਲੇ ਅਲੱਗ-ਅਲੱਗ ਦੇ, ਮੈਂ ਤੁਹਾਨੂੰ ਸਾਰੇ ਤਰ੍ਹਾਂ ਦੇ ਸੂਟ ਦਿਖਾਉਂਦੀ ਹਾਂ। ਦੇਖੋ ਭੈਣੇ, ਕਿੰਨਾ ਸੋਹਣਾ ਬਲੈਕ ਕਲਰ 'ਚ ਸੂਟ ਆ ਰਿਹਾ। ਦੇਖੋ ਅਗਲਾ, ਦੇਖੋ ਹਲਕਾ ਜਿਹਾ ਪਿੰਕ ਦਾ ਟੱਚ ਹੈ। ਦੇਖੋ ਕਿੰਨੀ ਸੋਹਣੀ ਵਿੱਚ ਬੂਟੀ ਆ ਰਹੀ ਹੈ ਸੂਟ ਦੇ, ਬਰੀਕ ਪ੍ਰਿੰਟ ਹੈ। ਬਹੁਤ ਸ਼ਾਨਦਾਰ ਸੂਟ ਨੇ, ਤੁਹਾਡੇ ਪਾਉਣ ਵਾਲੇ ਤੇ ਸਰਦਾਰੀ ਲੁੱਕ ਦੇ ਸੂਟ ਨੇ। ਦੇਖੋ ਕਿੰਨੇ ਸੋਹਣੇ ਨੇ, ਤਾਂ ਇੱਕ ਤੋਂ ਇੱਕ ਸੂਟ ਤੁਹਾਨੂੰ ਬਹੁਤ ਸੋਹਣਾ ਮਿਲੂ। ਤੇ ਅਗਲਾ ਸੂਟ ਨਾਲ ਮਿਲੋ, ਕਿੰਨਾ ਸੋਹਣਾ ਸੂਟ ਹੈਗਾ, ਕਿੰਨਾ ਜੱਚ ਰਿਹਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਭੈਣੇ। ਦੇਖੋ ਸ਼ਾਨਦਾਰ ਸੂਟ ਨੇ, ਸ਼ਾਨਦਾਰ ਪ੍ਰਿੰਟ ਨੇ, ਸ਼ਾਨਦਾਰ ਕੱਪੜਾ ਹੈ। ਦੇਖੋ ਤਾਂ ਸਹੀ ਕਿੰਨੇ ਸੋਹਣੇ ਸੂਟ ਨੇ। ਜਿੰਨੇ ਵੀ ਸੂਟ ਲੈ ਕੇ ਆਈ ਹਾਂ ਤਾਂ ਚੁਣਵਿਆਂ ਦੀ ਵੀਡੀਓ ਬਣਾਈ ਹੈ। ਦੇਖੋ ਕਿੰਨੇ ਸੋਹਣੇ ਸੂਟ ਨੇ। ਅਗਲਾ ਦੇਖੋ ਕਿੰਨੇ ਜੱਚ ਰਹੇ ਨੇ ਸੂਟ ਭੈਣੇ, ਬਹੁਤ ਸੋਹਣੇ ਨੇ। ਤਾਂ ਆਪਣੇ Khalsa Boutique ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖ ਲਿਆ ਕਰੋ। ਵੀਡੀਓ ਦੇ ਵਿੱਚ ਤੁਹਾਨੂੰ ਵਧੀਆ ਕੱਪੜਾ ਤੇ ਵਧੀਆ ਦੇਖਣ ਨੂੰ ਮਿਲਦਾ। ਅਗਲਾ ਸੂਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਯੈਲੋ ਕਲਰ 'ਚ, ਬਹੁਤ ਸ਼ਾਨਦਾਰ ਪ੍ਰਿੰਟ ਨੇ ਭੈਣੇ, ਇਹਨਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ। ਬਰੀਕ ਪ੍ਰਿੰਟ ਨੂੰ ਲਾਈਕ ਵੱਧ ਕੀਤਾ ਜਾਂਦਾ। ਬਹੁਤ ਸੋਹਣੇ ਸੂਟ ਨੇ, ਦੇਖੋ ਸਾਰੇ ਸੂਟ ਭੈਣੇ ਇੱਦਾਂ ਦੇ ਰਹਿਣਗੇ, ਬਹੁਤ ਵਧੀਆ ਮੱਖਣੀ ਵਰਗੀ ਕਾਟਨ ਰਹੇਗੀ। ਇਸ ਤੋਂ ਅਗਲਾ ਸੂਟ ਦੇਖੋ ਕਿੰਨਾ ਸੋਹਣਾ ਹੈ, ਕਿੰਨਾ ਜੱਚ ਰਿਹਾ ਫਲਾਵਰ। ਬਹੁਤ ਸੋਹਣੇ ਸੋਹਣੇ ਸੂਟ ਨੇ ਭੈਣੇ, ਦੇਖੋ ਕਿੰਨੇ ਜੱਚਦੇ ਸੂਟ ਨੇ, ਕਿੰਨੇ ਸੋਹਣੇ ਫਲਾਵਰ ਨੇ। ਬਹੁਤ ਸੋਹਣੀ ਰਹਿਣ ਵਾਲੀ ਮੱਖਣੀ ਵਰਗੀ ਕਾਟਨ ਹੈ, ਬਹੁਤ ਵਧੀਆ ਗਰਮੀ ਦੇ ਸੀਜ਼ਨ ਦਾ ਕੱਪੜਾ। ਅਗਲਾ ਸੂਟ ਚੈੱਕ ਕਰੋ, ਕਿੰਨੇ ਸੋਹਣੇ ਸੂਟ ਨੇ। ਸਾਰੀ ਵੀਡੀਓ ਨੂੰ ਦੇਖੋ, ਜ਼ਿਆਦਾ ਲੰਬੀ ਵੀਡੀਓ ਨਹੀਂ ਹੁੰਦੀ, ਸਾਰੀ ਵੀਡੀਓ ਨੂੰ ਦੇਖ ਲਿਆ ਕਰੋ, ਵੀਡੀਓ ਨੂੰ ਸਕਿੱਪ ਜਮ੍ਹਾਂ ਨਾ ਕਰਿਆ ਕਰੋ, ਸਾਰੀ ਵੀਡੀਓ ਨੂੰ ਪੂਰੀ ਨੂੰ ਧਿਆਨ ਤੱਕ ਨਾਲ ਦੇਖ ਲਿਆ ਕਰੋ। ਤੁਹਾਡੇ ਲਈ ਮੈਂ ਹੌਲੀ ਹੌਲੀ ਕੱਟ ਪੀਸਾਂ ਦੀ ਵੀਡੀਓ ਵੀ ਲੈ ਕੇ ਆਉਂਗੀ ਤੇ ਮੇਰੇ ਕੋਲ ਕੱਟ ਪੀਸ ਵਾਕਈ ਪਏ ਨੇ, ਮੈਂ ਤੁਹਾਨੂੰ ਦਿਖਾਉਂਗੀ। ਆ ਦੇਖੋ ਆਪਣੇ ਕੋਟਾ ਦੇ ਦੁਪੱਟੇ ਨਾਲ ਸੂਟ ਆ ਰਹੇ ਨੇ, ਇਹ ਮੇਰੇ ਕੋਲੇ ਚਾਰ ਪੰਜ ਸੂਟ ਮੈਂ ਤੁਹਾਨੂੰ ਦਿਖਾਏ ਨੇ ਚੁਣਵੇਂ ਚੁਣਵੇਂ ਜਿਹੇ ਕੱਢ ਕੇ, ਬਹੁਤ ਸੋਹਣੇ ਸੂਟ ਨੇ। ਇਹ ਹੈਗਾ ਨਾਲ ਕੋਟਾ ਦਾ ਦੁਪੱਟਾ। ਕਮੈਂਟ ਕਰ ਦਿਆ ਕਰੋ ਭੈਣੇ, ਤੁਹਾਨੂੰ ਮੈਂ ਸਾਰਾ ਕੁਛ ਕਮੈਂਟ ਦੇ ਵਿੱਚ ਦੱਸ ਦਿਆ ਕਰੂੰ। ਬਹੁਤ ਸੋਹਣਾ ਕੱਪੜਾ, ਬਹੁਤ ਸੋਹਣੇ ਸੂਟ ਨੇ, ਦੇਖਦੇ ਰਹੋ। ਤੇ ਅਗਲਾ ਸੂਟ ਫੇਰ ਮੇਰਾ ਕੋਟਾ ਦੇ ਦੁਪੱਟੇ ਨਾਲ ਤੁਹਾਡੇ ਲਈ ਹਾਜ਼ਰ ਹੈ। ਦੇਖੋ ਕਿੰਨਾ ਸੋਹਣਾ ਸੂਟ ਹੈ ਭੈਣੇ, ਬਹੁਤ ਜੱਚ ਰਿਹਾ। ਇਹ ਦੁਪੱਟੇ ਨਾ ਜਿਹੜੇ ਬਿਲਕੁਲ ਮੁਲਾਇਮ ਪੋਲੇ ਪੋਲੇ ਦੁਪੱਟੇ ਨੇਗੇ, ਹਾਰਡ ਜਮਾ ਦੁਪੱਟਾ ਨਹੀਂ ਹੈਗਾ। ਦੇਖੋ ਅਗਲਾ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਵਾਈਟ ਦੇ ਵਿੱਚ ਯੈਲੋ ਜਿਹਾ ਕਲਰ ਹੈ ਥੋੜ੍ਹਾ ਥੋੜ੍ਹਾ। ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਸੋਹਣੇ ਸੂਟ ਨੇ, ਮੱਖਣੀ ਵਰਗਾ ਕੱਪੜਾ ਹੈ। ਕੱਪੜਾ ਤੁਸੀਂ ਸਾਡੇ 'ਤੇ ਛੱਡ ਦਿਆ ਕਰੋ। ਅਗਲਾ ਦੇਖੋ ਕਿੰਨੇ ਜੱਚ ਰਹੇ ਨੇ। ਇਹ ਵੀ ਹੈਗੇ ਨੇ ਛੇ ਸੱਤ ਸੂਟ, ਇਹ ਬਹੁਤ ਸੋਹਣੇ ਸੂਟ ਨੇ। ਇਹਨਾਂ ਦੁਪੱਟਿਆਂ ਦੀਆਂ ਕੰਨੀਆਂ ਸਾਰਿਆਂ ਦੀਆਂ ਵੈਸੇ ਕੱਢੀਆਂ ਹੋਈਆਂ ਨੇ ਥੋੜ੍ਹੀ ਥੋੜ੍ਹੀਆਂ, ਹਲਕਾ ਹਲਕਾ ਜਿਹਾ ਟੱਚ ਦਿੱਤਾ ਹੋਇਆ ਕਢਾਈ ਦਾ। ਆਹ ਦੇਖੋ ਅਗਲਾ ਸੂਟ ਦੇਖੋ, ਚੈੱਕ ਕਰੋ ਕਿੰਨਾ ਸੋਹਣਾ ਲੱਗ ਰਿਹਾ। ਇੱਕ ਤੋਂ ਇੱਕ ਪ੍ਰਿੰਟ, ਇੱਕ ਤੋਂ ਇੱਕ ਸੂਟ ਕਿੰਨੇ ਜੱਚ ਰਹੇ ਨੇ। ਬਹੁਤ ਸੋਹਣੇ ਸੂਟ ਨੇ, ਦੇਖਦੀਆਂ ਰਹੋ ਕਿੰਨੇ ਜੱਚ ਰਹੇ ਨੇ ਸੂਟ। ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ, ਕਿਉਂਕਿ ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਅਗਲਾ ਸੂਟ ਦੇਖੋ ਕਿੰਨਾ ਸੋਹਣਾ, ਚੈੱਕ ਕਰੋ। ਜਦੋਂ ਤੁਸੀਂ ਵੀਡੀਓ ਨੂੰ ਸਕਿੱਪ ਕਰ ਦਿੰਦੇ ਹੋ ਤੇ ਤਾਂ ਕਿ ਤੁਹਾਨੂੰ ਸੂਟ ਦਾ ਵੀ ਪਤਾ ਨਹੀਂ ਲੱਗਦਾ ਹੈਗਾ, ਨਾ ਹੀ ਤੁਹਾਨੂੰ ਕੱਪੜੇ ਦਾ ਪਤਾ ਲੱਗਦਾ। ਅਤੇ ਕੱਪੜਾ ਲੈਣਾ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਇਹੀ ਬੋਲਿਆ ਸੀਗਾ, ਕੱਪੜਾ ਲੈਣਾ ਨਾ ਲੈਣਾ ਉਹ ਤੁਹਾਡੀ ਚੁਆਇਸ ਹੈ ਅਤੇ ਮੇਰਾ ਕੋਈ ਧੱਕਾ ਨਹੀਂ ਹੈਗਾ। ਅਤੇ ਤੁਸੀਂ ਮੇਰੀ ਵੀਡੀਓ ਦੇਖ ਲਿਆ ਕਰੋ, ਤੁਹਾਨੂੰ ਕੱਪੜਾ ਦੇਖਣ ਅਨੁਸਾਰ ਪਤਾ ਲੱਗ ਜਾਂਦਾ ਹੈਗਾ ਵੀ ਕਿਹੋ ਜਿਹਾ ਕੱਪੜਾ। ਦੇਖੋ ਕਿੰਨੇ ਸੋਹਣੇ ਸ਼ਾਨਦਾਰ ਪ੍ਰਿੰਟ ਨੇ, ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣਾ ਕੱਪੜਾ, ਬਹੁਤ ਸੋਹਣੇ ਦੁਪੱਟੇ ਨੇ ਇਹਨਾਂ ਨਾਲ। ਬਾਕੀ ਸਰਦਾਰੀ ਲੁੱਕ ਦੇ ਸੂਟ ਨੇ ਭੈਣੇ, ਬਹੁਤ ਜੱਚ ਰਹੇ ਨੇ। ਆ ਦੇਖੋ, ਤੁਹਾਨੂੰ ਮੈਂ ਅਗਲਾ ਸੂਟ ਪੇਸ਼ ਕਰਦੀ ਹਾਂ, ਦੇਖੋ ਕਿੰਨਾ ਜੱਚ ਰਿਹਾ। ਬਾਹਲੇ ਸੋਹਣੇ ਸੂਟ ਨੇ, ਬਹੁਤ ਵਧੀਆ ਕੱਪੜਾ, ਬਹੁਤ ਸੋਹਣੇ ਸੂਟ ਨੇ। ਦੇਖਦੀਆਂ ਰਿਹਾ ਕਰੋ ਭੈਣੇ ਮੇਰੀ ਵੀਡੀਓ ਨੂੰ ਤੁਸੀਂ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਥੋੜ੍ਹਾ ਜਿਹਾ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਪਤਾ ਲੱਗ ਜਾਂਦਾ ਵੀ ਆ ਮੇਰੇ ਭੈਣਾਂ ਨੂੰ ਮੇਰੇ ਸੂਟ ਪਸੰਦ ਆਏ ਨੇ। ਦੇਖੋ ਭੈਣੇ ਅਗਲਾ ਸੂਟ। ਲਾਈਕ 'ਤੇ ਕੋਈ ਖਰਚਾ ਨਹੀਂ ਆਉਂਦਾ ਭੈਣੇ, ਨਾ ਕਮੈਂਟ ਕਰਨ 'ਤੇ ਕੋਈ ਖਰਚਾ ਆਉਂਦਾ, ਨਾ ਸਬਸਕ੍ਰਾਈਬ ਕਰਨ 'ਤੇ ਤੁਹਾਨੂੰ ਕੋਈ ਖਰਚਾ ਆਉਣਾ। ਬਸ ਤੁਸੀਂ ਵੀਡੀਓ ਇੰਨਾ ਕਹੇ, ਮੇਰਾ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ।
ਕਿੰਨੇ ਜੱਚ ਰਹੇ ਸੂਟ ਨੇ, ਬਹੁਤ ਵਧੀਆ ਸੂਟ ਨੇ ਭੈਣੇ, ਜਿੰਨੇ ਵੀ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ, ਬਹੁਤ ਸੋਹਣੇ ਸੋਹਣੇ ਸੂਟ ਨੇਗੇ। ਚਲੋ ਭੈਣੇ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।